ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਇੱਕ ਨਵੀਂ ਅਪਡੇਟ। ਪੰਜਾਬ ਦੇ ਵਿੱਚ ਕੋਈ ਵੀ ਜਿਹੜੀ ਜੈਨੂਅਨ ਭਰਤੀ ਆਉਂਦੀ ਹੈ ਰਾਜੇ, ਉਹ ਚੀਜ਼ਾਂ ਨਹੀਂ ਹੈਗੀਆਂ ਜਿਹੜੇ ਕੋਈ ਫੇਕ ਅਪਡੇਟਾਂ ਹੁੰਦੀਆਂ। ਜਿਹੜੀ ਕੋਈ ਜੈਨੂਅਨ ਅਪਡੇਟ ਆਉਂਦੀ ਹੈ ਜੌਬਸ ਦੀ, ਤਾਂ ਉਹ ਤੁਹਾਡੇ ਵਾਸਤੇ ਲੈ ਕੇ ਆਏ ਗਾ। ਤਾਂ ਪੰਜਾਬ ਸਰਕਾਰ ਵੱਲੋਂ ਰਾਜੇ ਆਂਗਣਵਾੜੀ ਦੇ ਵਿੱਚ 6100 ਪੋਸਟਾਂ ਜਿਹੜੀਆਂ ਉਹ ਕੱਢੀਆਂ ਗਈਆਂ ਹੈਗੀਆਂ। ਇਹ ਭਰਤੀਆਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈਗਾ 10 ਤਰੀਕ 12ਵੇਂ ਮਹੀਨੇ ਦੀ 2025। ਠੀਕ ਹੈ ਜੀ, ਇਹ ਇਹਦੀ ਲਾਸਟ ਡੇਟ ਹੈਗੀ ਇਹ ਭਰਤੀ ਦੇ ਫਾਰਮ ਭਰਨ ਦੀ। ਠੀਕ ਹੈ ਜੀ, ਕਿੰਨੀ ਯੋਗਤਾ ਵਾਲੇ ਕੈਂਡੀਡੇਟ ਇਹ ਫਾਰਮ ਭਰ ਸਕਦੇ ਆ? ਫਾਰਮ ਭਰਨ ਤੋਂ ਪਹਿਲਾਂ ਤੁਹਾਨੂੰ ਕੁਝ ਪੁਆਇੰਟ ਦੱਸੂਗਾ ਮੈਂ, ਕਿੱਥੇ ਜਾ ਕੇ ਤੁਸੀਂ ਇਹ ਫਾਰਮ ਭਰਨਾ ਗਾ, ਆਨਲਾਈਨ ਭਰਤੀ ਹੈ ਕਿ ਆਫਲਾਈਨ ਭਰਤੀ ਹੈ, ਸਾਰੀਆਂ ਮੈਂ ਵੀਡੀਓ ਦੇ ਵਿੱਚ ਡਿਟੇਲ 'ਚ ਦੱਸੂਗਾ। ਕਿਸੇ ਵੀ ਬੱਚੇ ਨੇ ਵੀਡੀਓ ਸਕਿੱਪ ਨਹੀਂ ਕਰਨੀ, ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੋਣਗੀਆਂ। ਠੀਕ ਹੈ ਜੀ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ 2025-26 ਦੀ ਬੈਚ ਦੀ ਤਿਆਰੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੀ, ਤਾਂ ਉਹ ਵੀ ਤੁਸੀਂ ਆਪਣੇ ਬੈਚ ਤੋਂ ਕਰ ਸਕਦੇ ਹੋ। ਪਟਵਾਰੀ ਤੇ ਆਲ ਪੰਜਾਬ ਐਗਜ਼ਾਮ ਜਿਹਦੇ 'ਚ ਗਰੁੱਪ ਡੀ ਜਾਂ ਹੋਰ ਜਿੰਨੇ ਵੀ ਭਰਤੀਆਂ ਸਾਰੀਆਂ ਕਵਰ ਹੋਣਗੀਆਂ। ਇਹਨਾਂ ਸਾਰੀਆਂ ਭਰਤੀਆਂ ਦਾ ਸਿਲੇਬਸ ਲਗਭਗ ਸੇਮ ਹੈ ਰਾਜੇ। ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਅਰਾ। ਜਿੰਨਾ ਬੱਚਿਆਂ ਕੋਲੇ ਆਈਫੋਨ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਹੈ ਕੋਡ ਵੀ ਫਿਲ ਕਰਨਾ ਹੁੰਦਾ XXRAM। App ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ, ਤੁਸੀਂ ਮੇਰੇ ਆਹ ਨੰਬਰ 'ਤੇ ਮੈਨੂੰ ਕੰਟੈਕਟ ਕਰ ਸਕਦੇ ਹੋ। ਅਤੇ ਇਹਦੇ 'ਤੇ ਤੁਹਾਡਾ ਆਫਰ ਚੱਲ ਰਿਹਾ ਰਾਜੇ, 75% ਤੋਂ ਜ਼ਿਆਦਾ ਆਫ ਚੱਲ ਰਿਹਾ ਹੈਗਾ, ਜਿਹਦੇ 'ਚ ਤੁਹਾਨੂੰ ਇੱਕ ਸਾਲ ਦੀ ਵੈਲਿਡਿਟੀ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਤੁਹਾਨੂੰ ਆਲ ਸਾਰੇ ਸਾਲ ਦੇ ਵਿੱਚ ਕਲਾਸਾਂ, ਜਿੰਨੇ ਵੀ ਐਗਜ਼ਾਮ ਹੋਣੇ ਆ, ਨਾਲ ਦੇ ਨਾਲ ਅਪਡੇਟ ਕਰਵਾਵਾਂਗੇ। ਠੀਕ ਹੈ ਜੀ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਵਿਦ PDF ਸਾਰਾ ਕੰਪਲੀਟ ਤੁਹਾਡਾ ਹੋਊਗਾ ਪੈਕੇਜ ਇਹਦੇ ਵਿੱਚ। ਰਾਜੇ, ਆਪਾਂ ਚੱਲਾਂਗੇ Department of Social Security and Women is Child Development। ਇਹ ਤੁਸੀਂ ਸਰਚ ਕਰ ਸਕਦੇ ਹੋ ਰਾਜੇ ਗੂਗਲ 'ਤੇ ਜਾ ਕੇ ਵੀ, ਜਾਂ ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰਨਾ ਗਾ SSWCDPunjab.government.in, ਤਾਂ ਵੀ ਤੁਹਾਡੇ ਅੱਗੇ ਇਹ ਇੰਟਰਫੇਸ ਆ ਜਿਹੜਾ ਉਹ ਖੁੱਲ੍ਹ ਜੂਗਾ। ਇਸ ਤੋਂ ਬਾਅਦ ਜਦੋਂ ਆਪਾਂ ਨੀਚੇ ਆਵਾਂਗੇ ਰਾਜਾ, ਤੁਸੀਂ ਦੇਖ ਸਕਦੇ ਹੋ ਸਾਰਾ ਕੁਛ ਲਿਖਿਆ ਹੋਇਆ ਇੱਥੇ ਇਹਨਾਂ ਨੇ। ਹੁਣ ਡਿਟੇਲ 'ਚ ਦੇਖ ਲਈਏ ਕੀ ਕੁਛ ਲਿਖਿਆ ਹੋਇਆ ਕਿ ਆਹ ਦਾ ਰਾਜੇ ਵਿਗਿਆਪਨ ਨੰਬਰ ਹੈ, ਜਿਹਦੇ ਵਿੱਚ ਜਿਹੜੀਆਂ ਪੋਸਟਾਂ ਹੈਗੀਆਂ ਉਹ ਹੈਗੀਆਂ ਵਰਕਰ ਦੀਆਂ ਅਤੇ ਹੈਲਪਰ ਦੀਆਂ। ਠੀਕ ਹੈ ਜੀ, ਡਿਸਟ੍ਰਿਕਟ ਵਾਈਜ਼ ਡਿਟੇਲ ਇਹਦੇ ਵਿੱਚ ਵਿਗਿਆਪਨ ਨੰਬਰ ਹੈ। ਇਹਦੇ ਵਿੱਚ ਰਾਜੇ ਲਿਸਟ ਆ ਆਂਗਣਵਾੜੀ ਸੈਂਟਰਾਂ ਦੀ, ਜਿੱਥੇ ਇਹ ਲਿਸਟ ਹੈਗੀਆਂ। ਔਨਲਾਈਨ ਫਾਰਮ ਤੁਹਾਡੇ ਆ। ਠੀਕ ਹੈ ਜੀ, ਅਪਲਾਈ ਕਰਨ ਦਾ ਤਰੀਕਾ, ਡਿਪਾਰਟਮੈਂਟ ਇੰਸਟਰਕਸ਼ਨ, ਇੰਪੋਰਟੈਂਟ ਇੰਸਟਰਕਸ਼ਨ, ਇਹ ਸਾਰਾ ਕੁਛ ਆਪਾਂ ਇਹ 'ਚ ਚਰਚਾ ਕਰਾਂਗੇ, ਇਕੱਲੇ ਇਕੱਲੇ ਲਿੰਕ 'ਤੇ ਚੱਲਾਂਗੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਪਹਿਲੇ ਲਿੰਕ ਦੇ ਉੱਪਰ। ਠੀਕ ਹੈ ਜੀ, ਪਹਿਲੇ ਲਿੰਕ 'ਤੇ ਆਪਾਂ ਕਲਿੱਕ ਕਰਤਾ।
ਜਦੋਂ ਪਹਿਲੇ ਲਿੰਕ 'ਤੇ ਕਲਿੱਕ ਕਰਾਂਗੇ ਰਾਜੇ, ਇੱਥੇ ਇੰਗਲਿਸ਼ ਦੇ ਵਿੱਚ ਵੀ ਪਿਆ ਉੱਪਰ, ਇੰਗਲਿਸ਼ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹੀ ਚੀਜ਼ ਥੱਲੇ ਪੰਜਾਬੀ ਦੇ ਵਿੱਚ ਮੈਂਸ਼ਨ ਹੈਗੀ। ਕੀ ਕਹਿ ਰਹੇ ਨੇ? ਕਹਿੰਦੇ ਜੀ ਪੰਜਾਬ ਰਾਜ ਵਿੱਚ 1316 ਆਂਗਣਵਾੜੀ ਵਰਕਰ ਅਤੇ 4794 ਆਂਗਣਵਾੜੀ ਹੈਲਪਰਾਂ ਦੀਆਂ ਕੁੱਲ ਅਸਾਮੀਆਂ 6110 ਅਸਾਮੀਆਂ ਟੋਟਲ। ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਜਿਹੜੇ ਉਮੀਦਵਾਰ ਕੇਵਲ ਇਸਤਰੀਆਂ ਰਾਜੇ 'ਚ ਅਪਲਾਈ ਕਰ ਸਕਦੇ ਹੈਗੀਆਂ, ਠੀਕ ਹੈ ਜੀ। ਆਹ ਵੈਬਸਾਈਟ ਦੇ ਲਿੰਕ 'ਤੇ ਜਾ ਕੇ ਤੁਸੀਂ ਔਨਲਾਈਨ ਹੀ ਅਰਜ਼ੀ ਦੇ ਸਕਦੇ ਹੋ। ਕਿਸੇ ਵੀ ਮੋਡ ਰਾਹੀਂ ਦਿੱਤੀ, ਕਿਸੇ ਹੋਰ ਮੋਡ ਰਾਹੀਂ ਦਿੱਤੀ ਹੋਈ ਅਰਜ਼ੀ ਮਨਜ਼ੂਰ ਨਹੀਂ ਹੋਊਗੀ ਨੇ, ਕਿਉਂਕਿ ਪਿਛਲੀ ਵਾਰ ਇਹਨਾਂ ਨੇ ਜਿਹੜੇ ਫਾਰਮ ਭਰਾਏ ਸੀ ਨਾ ਰਾਜੇ, ਉਹ ਆਫਲਾਈਨ ਭਰਾਏ ਸੀਗੇ। ਇਸ ਵਾਰ ਇਹਨਾਂ ਨੇ ਜਿਹੜੇ ਫਾਰਮ ਉਹ ਔਨਲਾਈਨ ਕਰਤੇ, ਠੀਕ ਹੈ ਜੀ। ਕਹਿੰਦੇ ਅਸਾਮੀਆਂ ਦੀ ਗਿਣਤੀ ਅਸੀਂ ਮੌਕੇ 'ਤੇ ਘਟਾ ਵਧਾ ਸਕਦੇ ਹਾਂ ਅਤੇ ਰਾਖਵਾਂ ਕਰਨੇ ਕੋਈ ਆਪਣੇ ਵਾਸਤੇ ਜ਼ਰੂਰੀ ਨਹੀਂ ਹੈਗਾ, ਠੀਕ ਹੈ ਜੀ। ਇੱਥੇ ਤੁਸੀਂ ਅਪਲਾਈ ਕਰ ਸਕਦੇ ਹੋ, ਕੈਫੇ 'ਤੇ ਜਾ ਕੇ ਅਪਲਾਈ ਕਰ ਲਓਗੇ ਤਾਂ 10/12/2025 ਤੋਂ ਇਹ ਆਪਣੇ ਔਨਲਾਈਨ 19 ਤਰੀਕ ਤੋਂ 11ਵੇਂ ਮਹੀਨੇ 2025 ਤੋਂ ਫਾਰਮ ਭਰਨੇ ਸਟਾਰਟ ਹੋ ਜਾਣਗੇ। ਅੱਜ ਆਪਣੀ ਹੈਗੀ ਹੈ ਰਾਜੇ 16 17 ਤਰੀਕ ਅੱਜ, ਹੈ ਨਾ। 17 ਦੇ 2 ਦਿਨਾਂ ਤੱਕ ਤੁਹਾਡੇ ਇਹ ਔਨਲਾਈਨ ਹੋ ਜਾਣਗੇ, 9 ਵਜੇ ਤੋਂ ਬਾਅਦ ਜਦੋਂ ਮਰਜ਼ੀ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਵੈਕੈਂਸੀਆਂ ਦੇਖ ਸਕਦੇ ਹੋ ਰਾਜੇ, ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਵੈਕੈਂਸੀਆਂ ਹੈਗੀਆਂ, ਠੀਕ ਹੈ ਜੀ। ਹੈਲਪਰਾਂ ਦੀ ਆ, ਉਹ ਉਹਨਾਂ ਦੀ ਆਪਣੇ ਦੂਸਰਿਆਂ ਦੀ ਅਣਰਾਖਵੀਆਂ ਮਤਲਬ ਰਿਜ਼ਰਵ ਦੀਆਂ, ਠੀਕ ਹੈ ਜੀ। ਜਿਹੜਾ ਜਿਹੜਾ ਤੁਹਾਡਾ ਜ਼ਿਲ੍ਹਾ ਹੈਗਾ, ਉੱਥੇ ਤੁਸੀਂ ਵੈਕੈਂਸੀਆਂ ਦੇਖ ਸਕਦੇ ਹੋ। ਟੋਟਲ ਵੈਕੈਂਸੀਆਂ ਇੱਧਰ ਆਂਗਣਵਾੜੀ ਵਰਕਰਾਂ ਦੀਆਂ ਅਤੇ ਹੈਲਪਰਾਂ ਦੀਆਂ, ਆਹ ਵੈਕੈਂਸੀਆਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਤਾਂ ਟੋਟਲ ਵੈਕੈਂਸੀਆਂ ਹੈਗੀਆਂ ਗੀਆਂ 1169, ਠੀਕ ਹੈ ਜੀ। ਆਹ ਹੈਗੀਆਂ ਸਾਰੀਆਂ 4794, ਠੀਕ ਹੈ। ਬਠਿੰਡੇ ਦੀਆਂ ਵੈਕੈਂਸੀਆਂ ਦੇਖ ਸਕਦੇ ਹੋ, ਠੀਕ ਹੈ ਜੀ। ਆਹ ਤੁਸੀਂ ਸਾਰਾ ਦੇਖ ਲਿਓ, ਇਹਦਾ ਵੰਡ ਕੀਤੀ ਹੋਈ 6110 ਅਸਾਮੀਆਂ ਬਣਨਗੀਆਂ ਸਾਰੀਆਂ ਇਹ। ਇਹਦਾ ਜੀ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਗੀਆਂ ਕਿ ਔਨਲਾਈਨ ਹੀ ਫਾਰਮ ਭਰਨਾ ਗਾ। ਜਿਹੜਾ ਵੀ ਫਾਰਮ ਭਰੋਗੇ, ਇੱਕ ਵਾਰੀ ਫਾਰਮ ਭਰਿਆ ਜਾਣਾ ਗਾ, ਦੁਬਾਰਾ ਤੁਸੀਂ ਫਾਰਮ ਨਹੀਂ ਭਰ ਸਕਦੇ। ਜਿਹੜੀ ਵੀ ਡਿਟੇਲ ਤੁਸੀਂ ਭਰਨੀ ਹੈ, ਕੋਈ ਕੈਟਾਗਰੀ, ਉਮਰ ਹੱਦ, ਸਾਰੀ ਸਹੀ ਭਰਿਓ। ਜੇਕਰ ਇੱਕ ਵਾਰੀ ਗਲਤੀ ਹੋ ਗਈ, ਉਹ ਦੁਬਾਰਾ ਤੁਹਾਡਾ ਨਹੀਂ ਮੰਨਿਆ ਜਾਊਗਾ, ਚਾਹੇ ਤੁਸੀਂ ਜੋਬ 'ਤੇ ਉੱਪਰ ਤੁਹਾਡਾ ਸਾਰਾ ਕੁਝ ਸਹੀ ਹੋਵੇ, ਠੀਕ ਹੈ ਜੀ, ਪਰ ਤਾਂ ਵੀ ਤੁਹਾਨੂੰ ਨਹੀਂ ਰੱਖਿਆ ਜਾਊਗਾ, ਠੀਕ ਹੈ। ਤਾਂ ਕਰਕੇ ਜਿਹੜਾ ਵੀ ਤੁਸੀਂ ਫਾਰਮ ਭਰੋਗੇ, ਜਿਹੜੀ ਵੀ ਤੁਸੀਂ ਨਾਲ ਆਪਦੀ ਲਾਉਣੀ ਹੈ ਨਾਲ ਸਰਟੀਫਿਕੇਟ ਜਾਂ ਕੁਛ ਵੀ, ਉਹ ਬਿਲਕੁਲ ਸਹੀ ਲਗਾਇਆ ਜਾਵੇ, ਠੀਕ ਹੈ ਜੀ। ਆਹ ਲਿਖਿਆ ਵਾ ਰਾਜੇ, ਵਰਕਰ ਵਾਸਤੇ ਕੀ ਹੈ ਯੋਗਤਾ ਅਤੇ ਹੈਲਪਰ ਵਾਸਤੇ ਕੀ ਯੋਗਤਾ ਹੈਗੀ, ਇਹਦੇ ਵਿੱਚ ਦੇਖ ਲਓ। ਜਿਹੜੇ ਰਾਜੇ ਆਂਗਣਵਾੜੀ ਵਰਕਰ ਰੱਖਣੇ ਆ, ਉਹਨਾਂ ਵਾਸਤੇ ਘੱਟੋ ਘੱਟ ਗ੍ਰੈਜੂਏਸ਼ਨ ਹੋਵੇ ਜਾਂ ਇਹਦੇ ਬਰਾਬਰ ਦੀ ਯੋਗਤਾ ਹੋਵੇ, 10ਵੀਂ ਦੇ ਵਿੱਚ ਪੰਜਾਬੀ ਹੋਵੇ। ਜਿਹੜੇ ਹੈਲਪਰ ਰੱਖਣੇ ਆ ਰਾਜੇ, ਤਾਂ ਘੱਟੋ ਘੱਟ ਪਲੱਸ 2 ਯੋਗਤਾ ਤਾਂ ਹੋਵੇ ਹੀ ਹੋਵੇ। ਇਸ ਵਾਰ ਇਹਨਾਂ ਨੇ ਯੋਗਤਾ ਵੀ ਵਧਾਤੀ ਰਾਜੇ। ਜਿਹੜੀ ਆਹ ਯੋਗਤਾ ਸੀ ਨਾ ਪਿਛਲੀ ਵਾਰ, ਇਹ 12ਵੀਂ ਹੁੰਦੀ ਸੀਗੀ ਅਤੇ ਇਹ ਯੋਗਤਾ ਹੁੰਦੀ ਸੀ 8ਵੀਂ ਕਲਾਸ, ਠੀਕ ਹੈ। ਤਾਂ ਇਹਨਾਂ ਨੇ ਦੋਨੇ ਕੁਆਲੀਫਿਕੇਸ਼ਨਾਂ ਵਧਾਤੀਆਂ, ਜਿਹੜੀ 8ਵੀਂ ਸੀ ਉਹ 12ਵੀਂ ਕਰਤੀ ਅਤੇ ਜਿਹੜੀ 12ਵੀਂ ਸੀ ਉਹ ਗ੍ਰੈਜੂਏਸ਼ਨ ਕਰਤੀ, ਠੀਕ ਹੈ ਜੀ। ਤਾਂ ਉਮਰ ਹੱਦ ਵੀ ਤੁਸੀਂ ਦੇਖ ਸਕਦੇ ਹੋ 18 ਤੋਂ 37, ਆਂਗਣਵਾੜੀ ਵਰਕਰ ਲਈ 21 ਤੋਂ 37 ਸਾਲ ਹੈ ਤੇ ਹੈਲਪਰ ਲਈ 18 ਤੋਂ 37 ਸਾਲ ਹੈ। ਬਾਕੀ ਕੈਟਾਗਰੀ ਨੂੰ ਜਿਵੇਂ ਤੁਸੀਂ ਦੇਖ ਸਕਦੇ ਹੋ ਛੋਟ ਹੈਗੀ। ਜੇ ਕੋਈ ਵਿਧਵਾ ਦਾ ਤਲਾਕਸ਼ੁਦਾ ਹੈਗਾ, ਉਹਦੀ ਉਮਰ ਹੱਦ 27 ਹੈ, 47 ਹੈਗੀ। ਬਾਕੀ ਤੁਸੀਂ ਆਹ ਸਾਰਾ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਜਨਰਲ ਦੀ ਫੀਸ ਦੇਖ ਸਕਦੇ ਹੋ ਰਾਜੇ 500 ਹੈ, ਵਰਕਰ ਦੀ, ਹੈਲਪਰ ਦੀ 300 ਹੈ, ਦੂਜੇ 250 ਤੇ 150 ਹੈ। ਇਹ ਹੀ ਨਹੀਂ ਹੈਗਾ ਕਿ ਤੁਸੀਂ ਸਾਰੇ ਪੰਜਾਬ ਦੇ ਬੱਚੇ ਅਪਲਾਈ ਕਰ ਸਕਦੇ ਇਹਦੇ ਵਿੱਚ, ਇਸ ਤਰ੍ਹਾਂ ਸਿੱਧੇ ਡਾਇਰੈਕਟ ਹੀ ਪਾਸ ਭਰ ਸਕਦੇ ਹੋ, ਹੈ ਨਾ। ਮਤਲਬ ਤੁਸੀਂ ਆਪਦਾ ਜ਼ਿਲ੍ਹਾ ਦੇਖਣਾ ਸਭ ਤੋਂ ਪਹਿਲਾਂ। ਐਂ ਕਰੋ, ਜਿਹੜੇ ਬੱਚੇ ਨਾ ਮੇਰੇ ਨਾਲ ਐਡ ਹੈ ਵੀਡੀਓ ਦੇਖ ਰਹੇ ਹੈ ਨਾ, ਆਪਣਾ ਟੈਲੀਗ੍ਰਾਮ ਗਰੁੱਪ ਆ ਰਾਜੇ ਇੱਕ, ਫ੍ਰੀ ਹੈ ਬਿਲਕੁਲ ਵੀ ਇਹ। ਟੈਲੀਗ੍ਰਾਮ ਗਰੁੱਪ ਦੇ ਲਿੰਕ ਨਾ, ਮੈਂ ਲਿੰਕ ਉਹਦਾ ਥੱਲੇ ਤੁਹਾਨੂੰ ਕਮੈਂਟ ਸੈਕਸ਼ਨ ਜਿੱਥੇ ਆਪਾਂ ਕਮੈਂਟ ਕਰਦੇ ਹਾਂ ਨਾ, ਉੱਥੇ ਉੱਪਰ ਹੀ ਕਰ ਦੂੰਗਾ ਪਿੰਨ ਮੈਂ। ਉਹਦੇ 'ਤੇ ਕਲਿੱਕ ਕਰਕੇ ਨਾ ਤੁਸੀਂ ਡਾਇਰੈਕਟ ਆਪਣੇ ਇਹਦੇ ਵਿੱਚ ਜਾ ਸਕਦੇ ਹੋਗੇ ਟੈਲੀਗ੍ਰਾਮ ਗਰੁੱਪ ਦੇ ਵਿੱਚ, ਠੀਕ ਹੈ ਜੀ। ਉੱਥੇ ਜਾ ਕੇ ਤੁਸੀਂ ਇਹ ਸਾਰੀਆਂ ਲਿਸਟਾਂ ਦੇਖ ਸਕਦੇ ਹੋ। ਮੈਂ ਸਾਰੀਆਂ ਲਿਸਟਾਂ ਤੁਹਾਡੇ ਕੋਲ ਉੱਥੇ ਸੈਂਡ ਕਰ ਦਿੰਦਾ ਗਾ, ਹੈ ਨਾ। ਜਿਵੇਂ ਹੁਣ ਅੰਮ੍ਰਿਤਸਰ ਵਾਲੇ ਬੱਚੇ ਹੈਗੇ ਤੇ ਇਹਨਾਂ ਦਾ ਦੇਖੋ, ਇੱਥੇ ਵਰਕਰ ਦੀਆਂ ਵੈਕੈਂਸੀਆਂ ਹੈਗੀਆਂ, ਹੈ ਨਾ। ਅੰਮ੍ਰਿਤਸਰ ਦੇ ਅਜਨਾਲਾ, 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 ਅਟਾਰੀ, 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 ਆਹ ਚੋਗਾਵਨ, ਠੀਕ ਹੈ ਜੀ, ਹਰਸ਼ਾ ਚੀਨਾ, ਇਹ ਜਿੰਨੇ ਵੀ ਪਿੰਡ ਜਾਂ ਇਲਾਕੇ ਆ, ਮਜੀਠਾ, ਠੀਕ ਹੈ ਜੀ। ਇੱਥੇ ਦੇਖੋ ਲਿਖਿਆ ਹੋਇਆ ਜਿਵੇਂ ਮਜੀਠਾ ਰਾਜੇ, ਆਪਾਂ ਇੱਥੋਂ ਦੇਖ ਲਓ, ਜਿਵੇਂ ਮਜੀਠਾ ਗਾ, ਇੱਥੋਂ ਲੈ ਕੇ ਇੱਥੋਂ ਤੱਕ ਮਜੀਠਾ ਵਗ ਗਿਆ, ਹੈ ਨਾ। ਆਹ ਸਾਰੀਆਂ ਅਸਾਮੀਆਂ ਮਜੀਠੇ ਦੀਆਂ ਹੀ ਆ। ਇਹਦੇ ਵਿੱਚ ਹੁਣ ਜਿਹੜਾ ਇੱਥੇ ਰਾਜੇ ਇੱਕ ਜਗ੍ਹਾ ਹੈਗੀ, ਜਿਵੇਂ ਕਿ ਚੰਦੇ, ਗੁਜਰਾਪੁਰਾ, ਪਤਾਲਪੁਰੀ, ਠੀਕ ਹੈ ਜੀ, ਰਾਮੜੀ ਬਲੀ, ਆਹ ਜਿੰਨੇ ਵੀ ਪਿੰਡ ਹੈ, ਠੀਕ ਹੈ ਜੀ, ਜਾਂ ਏਰੀਆ, ਇਹਨਾਂ ਦੇ ਵਿੱਚ ਇੱਥੇ ਜਨਰਲ ਵਾਲੇ ਆ, ਜਨਰਲ ਵਾਲੇ 'ਚ ਸਾਰੇ ਅਪਲਾਈ ਕਰ ਸਕਦੇ, ਇੱਥੇ ਵੀ ਜਨਰਲ ਵਾਲੇ ਅਪਲਾਈ ਕਰ ਸਕਦੇ, ਇੱਥੇ ਵੀ ਜਨਰਲ ਵਾਲੇ ਅਪਲਾਈ ਕਰ ਸਕਦੇ, ਇੱਥੇ ਵੀ ਜਨਰਲ। ਆਹ ਤਿੰਨ ਵੈਕੈਂਸੀਆਂ ਜਿਹੜੀਆਂ ਜਗ੍ਹਾ ਹੈਗੀਆਂ, ਇੱਥੇ ਸਿਰਫ ਐਸਸੀ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਰਾਜੇ ਇਹ ਪ੍ਰੋਸੈਸ ਰਹੂਗਾ ਸਾਰਾ। ਸਾਰੇ ਜ਼ਿਲ੍ਹਿਆਂ ਦੀ ਲਿਸਟ ਹੈ ਇਹ। ਮੈਂ ਕੱਲੀ ਕੱਲੀ ਲਿਸਟ ਰਾਜੇ ਤੁਹਾਨੂੰ ਦੱਸ ਨਹੀਂ ਸਕਦਾ, ਹੈ ਨਾ। ਤੇ ਇੱਥੇ ਤੁਸੀਂ ਆਪਦਾ ਏਰੀਆ ਦੇਖ ਲੈਣਾ ਗਾ, ਆਪਦਾ ਜ਼ਿਲ੍ਹਾ ਦੇਖ ਲੈਣਾ। ਜ਼ਿਲ੍ਹੇ ਤੋਂ ਬਾਅਦ ਤੁਸੀਂ ਇੱਥੇ ਆਪਦਾ ਪਿੰਡ ਦੇਖ ਲੈਣਾ ਨਾਲ ਕਿ ਤੁਹਾਡੇ ਪਿੰਡ ਦੇ ਵਿੱਚ ਸੀਟ ਹੈਗੀ। ਫਿਰ ਤੁਸੀਂ ਇਹ ਦੇਖਣਾ ਕਿ ਤੁਹਾਡੀ ਜਿਹੜੀ ਕੈਟਾਗਰੀ ਉਹਦੀ ਸੀਟ ਹੈਗੀ ਹੈ। ਜਿਹੜਾ ਜਨਰਲ ਦੀ ਸੀਟ ਹੈ ਰਾਜੇ, ਉੱਥੇ ਸਾਰੇ ਅਪਲਾਈ ਕਰ ਸਕਦੇ ਆ, ਭਾਵੇਂ ਕੋਈ ਐਸਸੀ ਹੈ, ਭਾਵੇਂ OBC ਹੈ, ਕੋਈ ਵੀ ਅਪਲਾਈ ਕਰ ਸਕਦਾ। ਪਰ ਜਿੱਥੇ ਐਸਸੀ ਜਾਂ OBC seat ਹੈ, ਇੱਥੇ ਸਿਰਫ ਐਸਸੀ ਜਾਂ OBC ਜਿਹੜੇ ਉਹ ਕੈਟਾਗਰੀ ਦਾ ਸੰਬੰਧ ਰੱਖਦਾ, ਸਿਰਫ ਉਹੀ ਅਪਲਾਈ ਕਰ ਸਕਦਾ ਹੈਗਾ। ਔਨਲਾਈਨ ਫਾਰਮ ਭਰੇ ਜਾਣਗੇ, ਉਹ ਕੈਫੇ ਜਾ ਕੇ ਤੁਸੀਂ ਕਰਵਾ ਸਕਦੇ ਹੋ। ਜੇ ਫਿਰ ਵੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੈ ਤਾਂ ਮੈਨੂੰ ਤੁਸੀਂ ਕਮੈਂਟ ਕਰ ਦਿਓ ਰਾਜੇ, ਠੀਕ ਹੈ ਜੀ। ਤਾਂ ਕਮੈਂਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਕੁਝ ਦੱਸ ਦੂੰਗਾ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।